ਰਸੋਈਆਂ ਇਸ ਹਿਸਾਬ ਦੀਆਂ ਬਣ ਗਈਆਂ ਜਿਹੜੀਆਂ ਵੀ ਜ਼ਿਆਦਾ ਸਫਾਈ ਰੱਖਣ ਵਾਲੀਆਂ। ਪਰ ਮੈਂ ਇਸ ਤਰ੍ਹਾਂ ਸਵਾਹ ਤਿਆਰ ਕੀਤੀ ਹੈ ਤੇ ਇਸ ਤਰ੍ਹਾਂ ਸਵਾਹ ਤਿਆਰ ਕੀਤੀ ਹੈ ਕਿ ਸਾਡੀ ਰਸੋਈ ਵਿੱਚ ਗੰਦ ਵੀ ਨਹੀਂ ਪਊਗਾ, ਆਪਾਂ ਉਹਨੂੰ ਰੱਖ ਵੀ ਸਕਦੇ ਹਾਂ, ਹੈ ਨਾ। ਤੇ ਉਹ ਲਈ ਮੈਂ ਨਾ ਸਾਬਣ ਵਾਂਗੂ ਬਣਾਈ ਹੈ। ਇਹ ਦੇਖੋ, ਸਾਬਣ ਵਾਂਗੂ ਬਣਾਤੀ ਮੈਨੇ। ਤੇ ਇਹਨੂੰ ਅਸੀਂ ਸਾਬਣ ਵਾਂਗੂ ਮਤਲਬ ਕਿ ਰਸੋਈ 'ਚ ਵਰਤ ਸਕਦੇ ਹਾਂ ਤੇ ਗੰਦ ਵੀ ਨਹੀਂ ਪੈਂਦਾ। ਜਿਵੇਂ ਆਪਾਂ ਭਾਂਡੇ ਮਾਂਜਣ ਵਾਲੀ ਸਾਬਣ ਵਰਤਦੇ ਹਾਂ, ਇਸੇ ਤਰ੍ਹਾਂ ਵਰਤ ਸਕਦੇ ਹਾਂ ਇਹਨੂੰ। ਤੇ ਇਹ ਆਪਾਂ ਬਣਾ ਕੇ ਆਪਣਾ ਰਸੋਈ ਵਿੱਚ ਰੱਖ ਸਕਦੇ ਹਾਂਗੇ। ਤੇ ਸਵਾਹ ਸਾਨੂੰ ਵਰਤਣੀ ਜ਼ਰੂਰੀ ਚਾਹੀਦੀ ਹੈ। ਹੁਣ ਸਾਡੀਆਂ ਪਹਿਲਾਂ ਮਾਵਾਂ ਦੇਖੋ ਕਿਵੇਂ ਰਗੜਦੀਆਂ ਰਹਿੰਦੀਆਂ ਸੀਗੀਆਂ ਸਵਾਹ ਨਾਲ ਭਾਂਡੇ, ਹੈ ਨਾ। ਤੇ ਕਦੇ ਰੇਤੇ ਨਾਲ ਰਗੜਦੀਆਂ ਸੀ, ਕਦੇ ਸਵਾਹ ਨਾਲ, ਸਾਨੂੰ ਕੋਈ ਬਿਮਾਰੀਆਂ ਵੀ ਨਹੀਂ ਲੱਗਦੀਆਂ ਤੀਆਂ। ਹੁਣ ਆਪਾਂ ਇਹ ਸਾਬਣ ਸਰਫ ਦੂਸਰਾ ਵਰਤਦੇ ਆਂਗੇ, ਉਹਦੇ ਨਾਲ ਸਾਨੂੰ 100 ਬਿਮਾਰੀਆਂ ਲੱਗਦੀਆਂ ਨੇਗੀਆਂ। ਸਾਨੂੰ ਸਵਾਹ ਵੀ ਜ਼ਰੂਰੀ ਵਰਤਣੀ ਚਾਹੀਦੀ ਹੈ। ਤੇ ਇਹ ਐਂ ਕਰਕੇ ਰਸੋਈ ਵਿੱਚ ਤਿਆਰ ਕਰਕੇ ਨਾ ਸਾਬਣ ਵਾਂਗੂ ਰਸੋਈ ਵਿੱਚ ਰੱਖੋ ਸਾਰੇ ਮੇਰੀਆਂ ਭੈਣਾਂ, ਤੇ ਇਹਦੇ ਨਾਲ ਭਾਂਡੇ ਸਾਫ਼ ਕਰਿਆ ਕਰੋ ਤੇ ਸਾਨੂੰ ਬਿਮਾਰੀਆਂ ਵੀ ਘਟਣ, ਸਾਨੂੰ ਬਿਮਾਰੀਆਂ ਘੱਟ ਲੱਗਣ, ਹੈ ਨਾ, ਤੇ ਸਾਨੂੰ ਤੰਦਰੁਸਤੀਆਂ ਰਹਿਣ ਸਾਡੇ ਬੱਚਿਆਂ 'ਚ ਵੀ, ਸਾਡੇ ਪਰਿਵਾਰ 'ਚ। ਤੇ ਇਹ ਚੀਜ਼ ਸਾਨੂੰ ਵਰਤਣੀ ਚਾਹੀਦੀ ਹੈ ਸਾਨੂੰ, ਹੈ ਨਾ। ਤੇ ਸਾਨੂੰ ਪੁਰਾਣੀਆਂ ਯਾਦਾਂ ਵੀ ਰੱਖਣੀਆਂ ਚਾਹੀਦੀਆਂ ਨੇ। ਪਰ ਅੱਜ ਕੱਲ੍ਹ ਹੁਣ ਸਵਾਹ ਮਿਲਦੀ ਵੀ ਹੈ ਨਹੀਂ, ਪਰ ਫਿਰ ਵੀ ਜੇ ਕੋਈ ਤਿਆਰ ਕਰਕੇ ਦਿੰਦਾ ਹੈ, ਤਾਂ ਇਹ ਤਿਆਰ ਕਰਕੇ ਇਹ ਸਾਬਣ ਵਾਂਗੂ ਆਪਾਂ ਰੱਖ ਸਕਦੇ ਹਾਂ। ਜਿਵੇਂ ਕਿ ਮੈਂ ਤੁਹਾਨੂੰ ਸਵਾਹ ਦੇ ਰਹੀ ਹਾਂ, ਜਿਵੇਂ, ਹੈ ਨਾ, ਵੀ ਆਪਾਂ ਇਹ ਸਾਬਣ ਵਾਂਗੂ ਬਣਾ ਲੈਂਦੇ ਹਾਂ। ਤੇ ਇਹਨੂੰ ਮੈਂ ਆਪਣੇ ਆਪ ਬਣਾਇਆ ਹੈਗਾ। ਇਹ 'ਚ ਕਈ ਚੀਜ਼ਾਂ ਪਾਈਆਂ ਨੇਗੀਆਂ, ਪਾ ਕੇ ਇਹਨੂੰ ਸਾਬਣ ਵਾਂਗੂ ਜਮਾ ਲਿਆ। ਜਮਾ ਕੇ ਹੁਣ ਇਹਨੂੰ ਮੈਂ ਰਸੋਈ ਵਿੱਚ ਰੱਖ ਸਕਦੀ ਹਾਂ। ਤੇ ਇਸੇ ਤਰ੍ਹਾਂ ਤੁਸੀਂ ਵੀ ਕਰ ਸਕਦੇ ਹੋ।